ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚੋਂ ਤੀਜੇ ਨੰਬਰ ਤੇ ਜੋ ਵਿਕਾਰ ਹੈ, ਉਸ ਨੂੰ ਲੋਭ ਕਹਿੰਦੇ ਹਨ। ਲੋਭ ਲਾਲਚ ਨੂੰ ਗੁਰਬਾਣੀ ਦੇ ਅੰਦਰ ਕੁੱਤਾ ਕਿਹਾ ਗਿਆ ਹੈ। ਤ੍ਰਿਸ਼ਨਾਲੂ ਮਨੁੱਖ ਨੂੰ ਜੋ ਕਦੇ ਵੀ ਤ੍ਰਿਪਤ ਨਹੀਂ ਹੋਣ ਦਿੰਦਾ, ਰੱਜਣ ਨਹੀਂ ਦਿੰਦਾ, ਹਮੇਸ਼ਾ ਭਟਕਾਈ ਰੱਖਦਾ ਹੈ। ਇਹ ਆਪਣੇ ਆਪ ਵਿੱਚ ਇੱਕ ਬੰਦੀਖਾਨਾ ਵੀ ਹੈ, ਜੋ ਮਨੁੱਖ ਨੂੰ ਸਾਰੀ ਉਮਰ ਸਦਾ ਲਈ ਕੈਦ ਰੱਖਦਾ ਹੈ। ਲੋਭੀ ਪੁਰਸ਼ ਨੂੰ ਯੋਗ ਤੇ ਅਯੋਗ ਦੀ, ਸਹੀ ਤੇ ਗਲਤ ਦੀ ਭਾਵ ਸੋਝੀ ਖਤਮ ਹੋ ਜਾਂਦੀ ਹੈ ਤੇ ਉਹ ਮਾਇਆ ਦਾ ਗੁਲਾਮ ਬਣ ਕੇ ਰਹਿ ਜਾਂਦਾ ਹੈ। ਮਾੜੇ ਭਾਗਾਂ ਵਾਲਾ ਪਰਮਾਤਮਾ ਭੁੱਲ ਜਾਂਦਾ ਹੈ। ਆਪਣੇ ਆਪ ਵਿੱਚ ਮਨਮੁਖਤਾਈ ਕਰਕੇ, ਅਗਿਆਨਤਾ ਕਰਕੇ, ਮੂਰਖਪੁਣੇ ਦੇ ਵਿੱਚ ਜੀਵਨ ਨੂੰ ਗੁਜ਼ਾਰਦਾ ਹੈ। ਲੋਭ ਵਿਕਾਰ ਜਿਨ੍ਹਾਂ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ। ਓਏ ਮਨਮੁਖ ਮੂੜ ਅਗਿਆਨੀ ਕਹੀਐ, ਤਿਨ ਮਸਤਕ ਭਾਗ ਮੰਦੇਰਾ। ਭਾਵੇਂ ਕੋਈ ਕਿੰਨਾ ਗਿਆਨਵਾਨ ਹੋਵੇ, ਜੇਕਰ ਲੋਭ ਨੇ ਉਸ ਦੀ ਮੱਤ ਮਾਰ ਛੱਡੀ ਹੋਵੇ ਤਾਂ ਹਮੇਸ਼ਾ ਪੁੱਠਾ ਹੀ ਚੱਲਦਾ ਹੈ। ਜਿਉ ਕੂਕਰ ਹਰਕਾਇਆ, ਧਾਵੈ ਦਹਿ ਦਿਸ ਜਾਏ। ਲੋਭੀ ਜੰਤ ਨ ਜਾਣਈ, ਭਖ ਅਭਖ ਸਭ ਖਾਏ। ਜੇਕਰ ਲੋਭ ਨੇ ਗਿਆਨਵੰਤ ਦੀ ਵੀ ਮੱਤ ਮਾਰ ਛੱਡੀ ਹੋਵੇ ਤਾਂ ਪੁੱਠਾ ਹੀ ਚੱਲਦਾ ਹੈ, ਆਪਣੇ ਗੁਣਾਂ ਦੀ ਸ਼ੋਭਾ ਵੀ ਗਵਾ ਬਹਿੰਦਾ ਹੈ। ਗੁਰਬਾਣੀ ਵਿੱਚ ਤਾਕੀਦ ਕੀਤੀ ਹੈ ਕਿ ਲੋਭੀ ਆਦਮੀ ਦਾ ਇਤਬਾਰ ਨਹੀਂ ਕਰਨਾ, ਕਿਉਂਕਿ ਉਸ ਦਾ ਜੀਵਨ ਆਦਰਸ਼ ਕੋਈ ਨਹੀਂ। ਜਿੱਧਰ ਮਾਇਕ ਲਾਭ ਹੋਇਆ, ਉੱਧਰ ਹੀ ਉਹ ਮੂੰਹ ਭੁਆ ਲੈਂਦਾ ਹੈ। ਲੋਭੀ ਕਾ ਵੇਸਾਹ ਨਾ ਕੀਜੈ, ਜੇ ਕਾ ਭਾਰ ਵਸਾਏ। ਅੰਤ ਕਾਲ ਤਿੱਥੈ ਧੁਹੈ, ਜਿੱਥੈ ਹੱਥ ਨਾ ਪਾਏ। ਕਈ ਗਿਆਨ ਪ੍ਰਾਪਤ ਕਰਕੇ ਜਾਂ ਪ੍ਰੇਮ ਦੇ ਰਸਤੇ ਤੁਰ ਕੇ ਵੀ ਲਬ ਲੋਭ ਨਹੀਂ ਛੱਡਦੇ, ਸਗੋਂ ਇਹ ਇਹ ਰਾਹ ਅਪਣਾਉਂਦੇ ਹੀ ਕਿਸੇ ਲੋਭ ਦੀ ਪੂਰਤੀ ਲਈ ਹਨ। ਬਾਬਾ ਫਰੀਦ ਦੇ ਸ਼ਬਦਾਂ ਵਿੱਚ ਐਸਾ ਨਹੀਂ ਪਿਆਰ ਟੁੱਟੇ ਹੋਏ ਛੱਪਰ ਦੇ ਸਮਾਨ ਹੈ। ਛੱਪਰ ਤੋਂ ਭਾਵ ਘਰ ਦੀ ਛੱਤ, ਜਦੋਂ ਮੀਂਹ ਆਵੇ ਤਾਂ ਸਿੱਧਾ ਕਮਰੇ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ, ਬਚਾਉਂਦਾ ਨਹੀਂ। ਫਰੀਦਾ ਜਾਂ ਲਬ ਤਾਂ ਨੇਹ ਕਿਆ, ਲਬ ਤਾਂ ਕੂੜਾ ਨੇਹ, ਕਿਚਰ ਝੱਤ ਲੰਘਾਈਐ, ਛੱਪਰ ਟੁੱਟੈ ਮੀਂਹ। ਇਸੇ ਲਈ ਗੁਰੂ ਗ੍ਰੰਥ ਸਾਹਿਬ 'ਚ ਥਾਂ ਥਾਂ ਸਬਰ ਸੰਤੋਖ ਦੀ ਜਿੱਥੇ ਸਿੱਖਿਆ ਦਿੱਤੀ ਗਈ ਹੈ, ਉੱਥੇ ਲੋਭੀ ਬਾਰੇ ਕਿਹਾ ਗਿਆ ਹੈ ਕਿ ਇਹ ਲੋਭ ਦਾ ਹਲਕਾਇਆ ਕੁੱਤਾ ਨਾ ਕੱਟ ਜਾਵੇ।
ਲੋਭ ਬਿਰਤੀ ਦਾ ਇਲਾਜ ਦਾਨ ਬਿਰਤੀ ਹੈ। ਉੱਚੇ ਜੀਵਨ ਲਈ ਨਾਮ, ਦਾਨ, ਇਸ਼ਨਾਨ ਦਾ ਸਬਕ ਦ੍ਰਿੜ ਕੀਤਾ ਗਿਆ ਹੈ। ਨਾਮ ਨਾਲ ਉੱਚੀ ਆਤਮਾ ਹੁੰਦੀ ਹੈ, ਦਾਨ ਨਾਲ ਮਨ ਲੋਭ ਦੀ ਕੈਦ ਵਿੱਚੋਂ ਛੁਟਕਾਰਾ ਪਾ ਲੈਂਦਾ ਹੈ, ਕੈਦ ਵਿੱਚੋਂ ਬਾਹਰ ਆ ਜਾਂਦਾ ਹੈ। ਜੋ ਆਦਮੀ ਆਪਣਾ ਧਨ ਜਾਂ ਆਪਣੀ ਕੋਈ ਵਸਤੂ ਦੂਜੇ ਦੀ ਭਲਾਈ ਲਈ ਦੇ ਨਹੀਂ ਸਕਦਾ, ਉਹ ਦੈਵੀ ਜੀਵਨ ਵੱਲ ਵੀ ਅੱਗੇ ਵਧ ਨਹੀਂ ਸਕਦਾ। ਮਾਇਕ ਪਕੜ ਉਸ ਨੂੰ ਇਸ ਪਾਸੇ ਇੱਕ ਕਦਮ ਵੀ ਚੱਲਣ ਨਹੀਂ ਦਿੰਦੀ। ਸਾਡੇ ਮੁਲਕ ਵਿੱਚ ਦਾਨ ਦੀ ਪਰੰਪਰਾ ਵੀ ਐਸੀ ਹੈ, ਜਿਨ੍ਹਾਂ ਨਾਲ ਲੋਭ ਚੰਬੜਿਆ ਹੈ। ਕਈ ਦਾਨੀ ਇਸ ਲਈ ਦਾਨ ਦਿੰਦੇ ਹਨ ਕਿ ਹੋਰ ਲੈ ਸਕਣ। ਗੁਰੂ ਸਾਹਿਬ ਨੇ ਐਸੇ ਦਾਨੀਆਂ ਬਾਰੇ ਹੀ ਵਿਅੰਗ ਕਰਦਿਆਂ ਕਿਹਾ ਹੈ, ਸਤੀਆਂ ਮਨ ਸੰਤੋਖ ਉਪਜੈ, ਦੇਣੇ ਕੈ ਵਿਚਾਰ, ਦੇ ਦੇ ਮੰਗੈ ਸਹਸਾ ਗੁਣਾ, ਸ਼ੋਭ ਕਰੇ ਸੰਸਾਰ। ਜੋ ਆਦਮੀ ਲੋਕ ਭਲਾਈ ਲਈ ਆਪਣਾ ਤਨ ਮਨ ਧਨ ਲਾ ਸਕਦਾ ਹੈ, ਉਹ ਨਿਰਇੱਛਤ ਹੋ ਕੇ ਧਰਮ ਵਾਲੇ ਪਾਸੇ ਵੀ ਤੁਰ ਸਕਦਾ ਹੈ। ਲੋਭੀ ਇਹ ਕੰਮ ਨਹੀਂ ਕਰ ਸਕਦਾ। ਸੋ ਲੋਭ ਤੋਂ ਛੁਟਕਾਰਾ ਪਾਉਣ ਲਈ ਸੰਤੋਖ ਜਿੱਥੇ ਕੰਮ ਦਿੰਦਾ ਹੈ, ਉੱਥੇ ਦਾਨ ਬਿਰਤੀ ਵੀ ਅਤਿਅੰਤ ਸਹਾਇਕ ਸਿੱਧ ਹੁੰਦੀ ਹੈ। ਜਿਤਨਾ ਕੁਝ ਪੱਲੇ ਹੈ, ਉਸ 'ਤੇ ਤਸੱਲੀ ਰੱਖਣ ਦਾ ਨਾਮ ਸੰਤੋਖ ਹੈ ਤੇ ਦਾਨ ਉਸ ਤੋਂ ਅਗਲਾ ਕਦਮ ਹੈ। ਜੋ ਕੁਝ ਕੋਲ ਹੈ, ਉਹ ਵੀ ਦੂਜਿਆਂ ਦੀ ਭਲਾਈ ਲਈ ਵੰਡਿਆ ਜਾਵੇ। ਇਹ ਰਸਤਾ ਔਖਾ ਹੈ, ਪਰ ਇਸ 'ਤੇ ਚੱਲਣ ਲਈ ਲੋਭ ਦਾ ਤਿਆਗ ਜ਼ਰੂਰੀ ਹੈ। ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਹੀਂ ਬੋਲਣਾ।